ਔਰ ਮੈਨੂੰ ਮਾਣ ਹੈ ਇਸ ਗੱਲ ਦਾ ਪੰਜਾਬ ਦੀਆਂ ਧੀਆਂ ਤੇ, ਪੰਜਾਬ ਦੀਆਂ ਧੀਆਂ ਇਦਾਂ ਦੀਆਂ ਹੋਣੀਆਂ ਚਾਹੀਦੀਆਂ ਜਿੱਦਾਂ ਦੀ ਅਮਨਜੋਤ ਹੈ। ਸ਼ਰਾਬ ਦੇ ਹਾਤੇ ਦੇ ਬਾਅਦ ਕੁਝ ਬੰਦਿਆਂ ਦਾ ਝਗੜਾ ਹੋ ਗਿਆ ਆਪੋ ਵਿੱਚ। ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਰਾਤ ਉਸੇ ਵੇਲੇ ਮੌਕੇ ਤੇ ਚਲੇ ਗਏ। ਜਦੋਂ ਮੌਕੇ ਤੇ ਗਏ ਤੇ ਉਹ ਬੰਦੇ ਜ਼ਿਆਦੇ ਸੀਗੇ, ਉਹ ਇਹਨਾਂ ਦੇ ਗਲ ਪਏ। ਮੈਨੂੰ ਉਹਨੇ ਦੱਸਿਆ ਕਿ ਉਹ ਕਿੰਨਾ ਚਿਰ ਗੁੰਡਿਆਂ ਦੇ ਨਾਲ ਜਿਹੜੀ ਉਹ ਘੁਲਦੀ ਰਹੀ ਹੈ ਔਰ ਗੁੰਡਿਆਂ ਨੂੰ ਉਹਨੇ ਪੂਰਾ ਫੜਨ ਦੀ ਕੋਸ਼ਿਸ਼ ਕੀਤੀ, ਪਰ ਗੁੰਡੇ ਕਿਉਂਕਿ ਜ਼ਿਆਦਾ ਗਿਣਤੀ ਦੇ ਵਿੱਚ ਸੀਗੇ, ਉਹਨਾਂ ਨੇ ਉਹਦੇ ਸਿਰ 'ਚ ਸੱਟਾਂ ਲਾਈਆਂ, ਕੰਨ ਤੇ ਜਿਹੜੀ ਹੈ ਉਹ ਸੱਟ ਲੱਗੀ ਹੈ। ਅਮਨਜੋਤ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਸੀਗਾ ਕਿ ਸਰਕਾਰ ਉਹਨਾਂ ਦੇ ਨਾਲ ਹੈ, ਸਾਡੀ ਪੰਜਾਬ ਪੁਲਿਸ।
ਜਿਸ SHO ਤੇ ਗੁੰਡਿਆਂ ਨੇ ਕੀਤਾ ਸੀ ਹਮਲਾ, ਉਸ ਨੂੰ ਮਿਲਣ ਦੇ ਲਈ ਪਹੁੰਚੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ। ਤੁਹਾਨੂੰ ਦੱਸਦੇ ਕਿ ਬੀਤੀ ਰਾਤ ਅੰਮ੍ਰਿਤਸਰ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ SHO ਤੇ ਹਮਲਾ ਕੀਤਾ ਸੀ ਤੇ ਉਸ ਦੇ ਗਨਮੈਨ ਨੂੰ ਵੀ ਜ਼ਖਮੀ ਕਰ ਦਿੱਤਾ ਸੀ ਹਮਲਾ ਕਰਕੇ, ਤੇ ਜਿੱਥੇ SHO ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਤੇ ਉਹਨਾਂ ਦਾ ਹਾਲ ਚਾਲ ਪੁੱਛਣ ਦੇ ਲਈ ਅੱਜ ਕੁਲਦੀਪ ਸਿੰਘ ਧਾਲੀਵਾਲ ਹਸਪਤਾਲ ਪਹੁੰਚੇ ਨੇ ਤੇ ਜਿੱਥੇ ਉਹਨਾਂ ਨੇ ਇਕਵੰਜਾ ਹਜ਼ਾਰ ਰੁਪਏ ਦੀ ਰਾਸ਼ੀ ਇਨਾਮ ਵਜੋਂ SHO ਨੂੰ ਵੀ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਬਹਾਦਰੀ ਵਾਲਾ ਕੰਮ ਕੀਤਾ ਹੈ ਤੇ ਜਿਨ੍ਹਾਂ ਨੂੰ ਪੰਦਰਾਂ ਅਗਸਤ ਨੂੰ ਸਰਕਾਰ ਸਨਮਾਨਿਤ ਵੀ ਕਰੇਗੀ, ਕਿਉਂਕਿ SHO Amanjot Kaur ਨੇ ਦੇਰ ਰਾਤ ਸ਼ਰਾਰਤੀ ਅਨਸਰਾਂ ਦਾ ਬਹਾਦਰੀ ਦੇ ਨਾਲ ਸਾਹਮਣਾ ਕੀਤਾ ਸੀ, ਜਿਸ ਦੇ ਵਿੱਚ ਉਹ ਜ਼ਖਮੀ ਹੋ ਗਏ ਸੀ।
ਸ਼ਰਾਬ ਦੇ ਹਾਤੇ ਦੇ ਬਾਅਦ ਕੁਝ ਬੰਦਿਆਂ ਦਾ ਝਗੜਾ ਹੋ ਗਿਆ ਆਪੋ ਵਿੱਚ। ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਰਾਤ ਉਸੇ ਵੇਲੇ ਮੌਕੇ ਤੇ ਚਲੇ ਗਏ। ਜਦੋਂ ਮੌਕੇ ਤੇ ਗਏ ਤੇ ਉਹ ਬੰਦੇ ਜ਼ਿਆਦੇ ਸੀਗੇ, ਉਹ ਇਹਨਾਂ ਦੇ ਗਲ ਪਏ। ਔਰ ਮੈਨੂੰ ਮਾਣ ਹੈ ਇਸ ਗੱਲ ਦਾ ਪੰਜਾਬ ਦੀਆਂ ਧੀਆਂ ਤੇ, ਪੰਜਾਬ ਦੀਆਂ ਧੀਆਂ ਇਦਾਂ ਦੀਆਂ ਹੋਣੀਆਂ ਚਾਹੀਦੀਆਂ ਜਿੱਦਾਂ ਦੀ ਅਮਨਜੋਤ ਹੈ। ਮੈਨੂੰ ਉਹਨੇ ਦੱਸਿਆ ਕਿ ਉਹ ਕਿੰਨਾ ਚਿਰ ਗੁੰਡਿਆਂ ਦੇ ਨਾਲ ਜਿਹੜੀ ਉਹ ਘੁਲਦੀ ਰਹੀ ਹੈ ਔਰ ਗੁੰਡਿਆਂ ਨੂੰ ਉਹਨੇ ਪੂਰਾ ਫੜਨ ਦੀ ਕੋਸ਼ਿਸ਼ ਕੀਤੀ, ਪਰ ਗੁੰਡੇ ਕਿਉਂਕਿ ਜ਼ਿਆਦਾ ਗਿਣਤੀ ਦੇ ਵਿੱਚ ਸੀਗੇ, ਉਹਨਾਂ ਨੇ ਉਹਦੇ ਸਿਰ 'ਚ ਸੱਟਾਂ ਲਾਈਆਂ, ਕੰਨ ਤੇ ਜਿਹੜੀ ਹੈ ਉਹ ਸੱਟ ਲੱਗੀ ਹੈ। ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅਮਨਜੋਤ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਸੀਗਾ ਕਿ ਸਰਕਾਰ ਉਹਨਾਂ ਦੇ ਨਾਲ ਹੈ, ਸਾਡੀ ਪੰਜਾਬ ਪੁਲਿਸ ਬਹਾਦਰੀ ਦੇ ਨਾਲ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ। ਸਾਡੇ ਕਿਸੇ ਮੁਲਾਜ਼ਮ ਤੇ, ਖਾਸ ਤੌਰ ਤੇ ਸਾਡੀ ਜਿਹੜੀ ਧੀ ਪੁਲਿਸ ਦੇ ਜੌਬ ਕਰਦੀ ਹੈ, ਜੇ ਉਹਦੇ ਵੱਲ ਕੋਈ ਉਹਨੂੰ ਆਂਚ ਆਉਂਦੀ ਹੈ ਤੇ ਅਸੀਂ ਉਹਦੇ ਨਾਲ ਚਟਾਨ ਦੀ ਤਰ੍ਹਾਂ ਜਿਹੜੇ ਖੜੇ ਆ। ਔਰ ਮੈਂ ਉਹਦਾ ਸਨਮਾਨ ਵੀ ਕਰਕੇ ਆਇਆ ਸ਼ਾਲ ਦੇ ਨਾਲ ਔਰ ਇੱਕ ਪ੍ਰਸ਼ੰਸਾ ਪੱਤਰ ਦੇ ਕੇ ਆਇਆ ਔਰ ਸੀਪੀ ਸਾਹਿਬ ਨੂੰ ਕਿਹਾ ਕਿ ਇਹਨਾਂ ਦਾ ਬਹਾਦਰੀ ਦਾ ਜਿਹੜਾ ਇਨਾਮ ਹੈ, ਬਹਾਦਰੀ ਦਾ ਪੁਰਸਕਾਰ ਜਿਹੜਾ, ਉਹ ਵੀ ਜਿਹੜਾ ਉਹ ਪੰਜਾਬ ਸਰਕਾਰ ਨੂੰ ਲਿਖਿਆ ਜਾਵੇ ਔਰ ਪੰਦਰਾਂ ਅਗਸਤ ਤੇ ਅਮਨਜੋਤ ਦਾ ਜਿਹੜਾ ਸਨਮਾਨ ਕੀਤਾ ਜਾਵੇ।
ਔਰ ਮੈਂ ਇਨਾਮ ਦੇ ਵਜੋਂ ਆਪਣੇ ਇਖਤਿਆਰੀ ਫੰਡ ਚੋਂ ਇਕਵੰਜਾ ਹਜ਼ਾਰ ਰੁਪਈਆ ਵੀ ਜਿਹੜਾ ਉਹ ਅਮਨਜੋਤ ਨੂੰ ਦਿੱਤਾ ਕਿ ਸਾਡੇ ਮੁਲਾਜ਼ਮ ਜਿਹੜੇ, ਸਾਡੀ ਪੁਲਿਸ ਜਿਹੜੀ ਆ, ਉਹ ਹੌਸਲੇ ਦੇ ਨਾਲ, ਦਲੇਰੀ ਦੇ ਨਾਲ, ਇਸੇ ਤਰ੍ਹਾਂ ਹੀ ਜਿੱਦਾਂ ਅਮਨਜੋਤ ਨੇ ਰਾਤੀ ਲੜਾਈ ਲੜੀ ਹੈ, ਇਸੇ ਤਰ੍ਹਾਂ ਬਾਕੀ ਫੋਰਸ ਵੀ ਜਿਹੜੀ ਹੈ, ਜਿਹੜੇ ਕੋਈ ਬੈਡ ਐਲੀਮੈਂਟ ਹੈ, ਗੁੰਡੇ ਆ, ਸ਼ਰਾਬ ਪੀ ਕੇ ਗੁੰਡਾਗਰਦੀ ਕਰਦੇ ਆ, ਕੁਛ ਇੱਦਾਂ ਦੀਆਂ ਸਮਾਜ ਵਿਰੋਧੀ ਤੱਤ ਜਿਹੜੇ ਆ, ਉਹਨਾਂ ਦੇ ਨਾਲ ਆਪਣੀ ਲੜਾਈ ਇੱਦਾਂ ਹੀ ਲੜੇ ਜਿੱਦਾਂ ਰਾਤੀ ਅਮਨਜੋਤ ਨੇ ਲੜੀ ਹੈ। ਸੋ ਮੈਂ ਆਪਣੇ ਸੀਐਮ ਵੱਲੋਂ ਉਹਨੂੰ ਹੌਸਲਾ ਦੇਣ ਆਇਆ ਔਰ ਉਹਨੂੰ ਕਿਹਾ ਕਿ ਸਰਕਾਰ ਉਹਦੇ ਨਾਲ ਖੜੀ ਹੈ, ਹਰ ਤਰ੍ਹਾਂ ਦੀ ਉਹਦੀ ਮਦਦ ਕਰਾਂਗੇ, ਉਹਨੂੰ ਘਬਰਾਉਣ ਦੀ ਲੋੜ ਨਹੀਂ। ਪਰ ਮੈਨੂੰ ਬੜਾ ਖੁਸ਼ੀ ਹੋਈ ਹੈ ਕਿ ਸਾਡੀ ਉਹ ਛੋਟੀ ਭੈਣ ਹੈ, ਸਾਡੀ ਧੀਆਂ ਵਰਗੀ ਹੈ, ਉਹ ਬੜੇ ਬਿਲਕੁਲ ਠੀਕ ਹੈ, ਚੜ੍ਹਦੀ ਕਲਾ 'ਚ ਹੈ। ਉਹ ਕਹਿੰਦੀ ਕਿ ਸਰ ਮੈਂ ਆਪਣੀ ਡਿਊਟੀ ਕੀਤੀ ਹੈ, ਕੋਈ ਗੱਲ ਨਹੀਂ। ਔਰ ਮੈਨੂੰ ਮੈਨੂੰ ਇਹ ਇਹ ਲੱਗਦਾ ਕਿ ਇੱਦਾਂ ਇੱਦਾਂ ਦੇ ਜਿਹੜੇ ਸਾਡੇ ਬਹਾਦਰ ਮੁਲਾਜ਼ਮ ਨੇ, ਉਹਨਾਂ ਨੇ ਹੀ ਸਾਡੀ ਪੰਜਾਬ ਪੁਲਿਸ ਦਾ ਨਾਂ ਜਿਹੜਾ ਉੱਚਾ ਕੀਤਾ। ਸੋ ਮੈਂ ਇਸ ਕਰਕੇ ਆਇਆ ਸੀਗਾ।